ਜੀਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਪਿੰਡ ਕਾਲਾ ਬਹੀਆ ਜ਼ਿਲ੍ਹਾ ਜਲੰਧਰ ਤਪੋਸਥਾਨ ਸੰਤ ਬਾਬਾ ਓਕਾਰਨਾਥ ਜੀ ਜਿਹਨਾਂ ਦੇ ਤਪੋਸਥਾਨ ਤੇ ਇੱਕ ਅਨਸਾਰ ਸ਼ਰਾਰਤੀ ਅਨਸਰ ਇੱਥੇ ਸੰਤ ਬਾਬਾ ਓਕਾਰਨਾਥ ਜੀ ਦੇ ਦੇ ਖਿਲਾਫ ਬਹੁਤ ਸਰਦਾਰੀ ਗਲਤ ਬੋਲੀ ਆ ਅਸੀਂ ਬਹੁਤ ਸਾਰੀ ਸੰਗਤਾਂ ਦੇ ਅਤੇ ਨਗਰ ਨਿਵਾਸੀਆਂ ਦੇ ਅਤੇ ਸੰਗ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਾਰੇ ਹੀ ਬਹੁਤ ਰੋਸ ਕਰਦੇ ਆ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਭਾਈ ਜੇ ਇਸ ਬੰਦੇ ਨੇ ਬਲਬੀਰ ਸਿੰਘ ਮੁੱਛਲ ਜੋ ਸਾਡੇ ਤਪਸਥਾਨ ਤੇ ਆ ਕੇ ਪਿੰਡ ਦਾ ਅਤੇ ਇਹ ਡੇਰੇ ਦਾ ਤਪਸਥਾਨ ਦਾ ਨੁਕਸਾਨ ਕਰਦਾ ਇੱਥੇ ਮਖੌਲ ਖਰਾਬ ਕਰਨ ਨੂੰ ਮੈਂ ਕਈ ਘੇੜੇ ਲਾ ਚੁੱਕਾ ਆ ਅਸੀਂ ਇਹ ਪ੍ਰਸ਼ਾਸਨ ਨੂੰ ਗਰਾ ਪੰਚਾਇਤ ਪਿੰਡ ਕਾਲਾ ਬਈਆਂ ਤੇ ਸਭੂਰ ਨਗਰ ਨਵਾਸੀਆਂ ਨੂੰ ਬਹੁਤ ਭਾਰੀ ਰੋਸ ਆ ਅਸੀਂ ਇਹਨਾਂ ਦੀ ਬਹੁਤ ਜ਼ਿੰਦਗ ਇਹਦੇ ਇਹ ਕਰਦੇ ਆ ਭਾਈ ਇਹਨੇ ਇਸ ਬੰਦੇ ਨੇ ਬਾਬਾ ਜੀ ਬਾਰੇ ਬਹੁਤ ਗਲਤ ਸਿਹਦਾਬ ਦੀ ਬੋਲੀ ਆ ਬਲਬੀਰ ਸਿੰਘ ਮੁੱਛਰ ਉਹਦੇ ਖਰਾਬ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਇਹ ਸਾਰੇ ਨਗਰ ਵਾਲੋਂ ਅਤੇ ਪ੍ਰਸ਼ਾਸਨ ਵੱਲੋਂ ਅਸੀਂ ਅਪੀਲ ਕਰਦੇ ਆ ਭਾਈ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਕੇ ਤੇ ਪਛਾਤਾ ਕੀਤਾ ਜਾਵੇ ਇਹਦੇ ਜੋ ਵੀ ਇਹਨਾਂ ਸ਼ਤਾਬਦੀ ਬੋਲੀ ਆ ਮਹਾਪੁਰਸ਼ਾਂ ਵਾਸਤੇ ਤਪਸਤਾ ਸੰਤ ਬਾਬਾ ਊਕਾਰ ਨਾਹ ਜੀ ਬਾਰੇ ਅਸੀਂ ਉਹ ਅਪੀਲ ਕਰਦੇ ਆ ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਗ੍ਰਾਂ ਪੰਚਾਇਤ ਅਸਾਂ ਚੌਕ ਦੇ ਨਾਲ ਨੱਗੇ ਨਿਵਾਸੀਆਂ ਦੇ ਨਾਲ ਅਸੀਂ ਫਿਰ ਖੰਡਣ ਕਰਦੇ ਆ ਇਹ ਗੁਰਬੀਸੇ ਮੁਸੇ ਸ਼ਰਾਰਤੀ ਅੰਸਰ ਦਾ ਜਿਹੜਾ ਇੱਥੇ ਇਲਾਕੇ ਦੇ 10-12 ਲੱਖ ਸੰਗਤਾਂ ਆ ਬਾਬਾ ਜੀ ਦੇ ਸ਼ਰਧਾਲੂ ਆ ਦੇਸ਼ਾਂ ਬਦੇਸ਼ਾਂ ਦੇ ਬੈਠੇ ਆ ਉਹ ਬਹੁਤ ਭਾਰੀ ਰੋਸ ਕਰਦੇ ਆ ਉਹ ਬਾਹਰੋਂ ਕਈ ਸੰਗਤ ਸਾਡੀ ਹਫਤਾਲੀ ਹੋਈ ਵੀ ਅਸੀਂ ਜੇਤੀ ਨਹੀਂ ਗਾਣਾ ਫਲੇਟ ਲੈ ਕੇ ਆਉ ਨੂੰ ਤਿਆਰ ਆ ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਬਰਬੀਰ ਸਿੰਘ ਮੋਸਲੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਤੀ 25/9/25 ਨੂੰ ਅਸੀਂ ਸਾਰੇ ਸੁਗਰਾਮ ਪੰਚਾਇਤ ਕਾਲਾ ਬਈਆਂ ਅਤੇ ਨਗਰ ਨਿਵਾਸੀ ਪਿੰਡ ਕਾਲਾ ਬਈਆਂ ਵੱਲੋਂ ਮੇਰਾ ਪਾਪਾ ਮਾਨਨਾ ਜੀ ਦੇ ਮੀਟਿੰਗ ਕੀਤੀ ਗਈ ਜਿਸ ਵਿੱਚ ਅਸੀਂ ਸਾਰਿਆਂ ਨੇ ਗੱਲਬਾਤ ਕੀਤੀ ਕਿ ਕੁਝ ਦਿਨ ਪਹਿਲਾਂ ਸਾਡੇ ਸੰਤ ਬਾਬਾ ਮਾਨਨਾ ਜੀ ਮਹਾਰਾਜ ਜੀ ਦੇ ਖਾਣ ਦੇ ਖਿਲਾਫ ਇੱਕ ਬਲਬੀਰ ਸਿੰਘ ਮੁੱਛਰ ਨੇ ਫੱਦੀ ਸ਼ਬਦਾਵਲੀ ਵਰਤੀ ਹੈ ਜਿਸ ਦਾ ਰੋਸ ਸਾਡੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਵਿੱਚ ਹੈ ਇਸੇ ਸਬੰਧੀ ਅਸੀਂ ਮੀਟਿੰਗ ਕੀਤੀ ਹੈ ਕਿ ਲੋਬੀ ਤਲਵੀਰ ਸਿੰਘ ਪੁੱਛਣ ਨੇ ਗਲਤ ਸ਼ਬਦਾਵਲੀ ਵਰਤੀ ਹੈ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਸਬੰਧੀ ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਸਾਡੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਕਿ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਸਾਡੇ ਪਿੰਡ 'ਚ ਮੁੜ ਕੇ ਕੋਈ ਸ਼ਰਾਬ ਦੀ ਅੰਸਰ ਇਸ ਤਰ੍ਹਾਂ ਮਾਹੌਲ ਨਾ ਬਣ ਰਚੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ